ਭਾਈ, ਮੇਰਾ ਨਾਮ ਮਨੀਸ਼ ਕੁਮਾਰ ਹੈ। ਮੈਂ ਕਬੱਡੀ ਨੈਸ਼ਨਲ ਸਟਾਈਲ ਦਾ 5 ਨੰਬਰ ਦਾ ਪਲੇਅਰ ਹੈ ਜੀ ਤੇ ਇਹ ਕਬੱਡੀ ਜਰਨੈਲ Hari Singh Nalwa, ਪਿੰਡ ਕਲੋਤੇ ਵਿੱਚ ਪੈਂਦੀ ਹੈ ਜੀ। ਹਾਂਜੀ।
ਤੇ ਕਿਸ ਚੀਜ਼ ਦੀ ਟ੍ਰੇਨਿੰਗ ਦਿੰਦੇ ਆ ਤੇ ਕਿਸ ਤਰ੍ਹਾਂ ਸ਼ੁਰੂਆਤ ਕਰਦੇ ਆ ਤੇ ਕਦੋਂ ਕਦੋਂ ਟ੍ਰੇਨਿੰਗ ਦਾ ਜਿਹੜਾ ਸੀ?
ਭਾਜੀ, ਇਹ ਕਬੱਡੀ ਇੱਥੇ ਭਾਈ ਨੈਸ਼ਨਲ ਸਟਾਈਲ ਕਬੱਡੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਭਾਈ ਸਵੇਰੇ ਸ਼ਾਮ 5 ਵਜੇ ਦਾ ਟਾਈਮ ਹੈ ਜੀ ਤੇ ਸ਼ਾਮ ਨੂੰ ਵੀ 5 ਵਜੇ ਦਾ ਟਾਈਮ ਹੈ। ਹਾਂਜੀ, ਇੱਥੇ ਭਾਜੀ ਹੋਰ ਕਬੱਡੀ ਨੈਸ਼ਨਲ ਸਟਾਈਲ ਦੇ ਨਾਲ ਨਾਲ ਫਿਟਨੈਸ ਦੀ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਇੱਥੇ ਹਾਂਜੀ, ਇੱਥੋਂ ਇੱਕ ਬਲਰਾਜ ਸਿੰਘ ਬਿੱਲਾ ਜੀ, ਜੋ ਇੰਟਰਨੈਸ਼ਨਲ ਪਲੇਅਰ ਹੈ, ਤੇ ਇੱਕ ਹਰਮਨਜੀਤ ਸਿੰਘ ਹੈ ਜੀ, ਉਹ ਵੀ ਇੰਟਰਨੈਸ਼ਨਲ ਪਲੇਅਰ ਹੈ ਜੀ ਆਪਣੇ।
ਤੇ ਕਿਹੜੇ ਕਿਹੜੇ ਬੱਚੇ ਇੱਥੋਂ ਜਿਹੜੇ? ਤੇ ਨੌਜਵਾਨ ਪੀੜ੍ਹੀ ਨੂੰ ਕਿਆ ਕਹਿਣਾ ਚਾਹੁੰਦੇ ਹੋ ਨਸ਼ਿਆਂ ਤੇ ਲੱਗੇ?
ਭਾਈ, ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਖੇਡ ਨਾਲ ਜੁੜੋ ਤੇ ਆਪਣੀ ਫਿਟਨੈਸ ਵੱਲ ਧਿਆਨ ਰੱਖੋ ਤੇ ਨਸ਼ੇ ਤੋਂ ਦੂਰ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਇੱਕੋ ਬੇਨਤੀ ਕਰਦਾ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ, ਮੋਬਾਈਲਾਂ ਤੋਂ, ਜਿਹੜੀ ਅੱਜ ਦੀ ਨਵੀਂ ਪੀੜ੍ਹੀ ਦੀ ਬਿਮਾਰੀ ਹੈ ਮੋਬਾਈਲ, ਉਹਨਾਂ ਤੋਂ ਦੂਰ ਕਰਨ ਲਈ, ਮਿੱਟੀ ਨਾਲ ਜੋੜਨ ਲਈ, ਸਰੀਰਕ ਤੌਰ ਤੇ, ਦਿਮਾਗੀ ਤੌਰ ਤੇ ਆਪਣੇ ਬੱਚਿਆਂ ਨੂੰ ਮਜ਼ਬੂਤ ਕਰਨ ਲਈ ਗਰਾਊਂਡ ਨਾਲ ਜੋੜੀਏ। ਆਓ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ। ਜਰਨੈਲ Hari Singh Nalwa, ਜਿਹੜੇ ਸਿੱਖ ਕੌਮ ਦੇ ਮਹਾਨ ਜਰਨੈਲ ਹੋਏ, ਉਹਨਾਂ ਦੇ ਨਾਂ ਤੇ ਜਿਹੜੀ ਅਕੈਡਮੀ ਪਿੰਡ ਕਲੋਤਾ ਵਿਖੇ ਚੱਲ ਰਹੀ ਹੈ, ਆਪਣੇ ਬੱਚਿਆਂ ਨੂੰ ਉਸ ਅਕੈਡਮੀ 'ਚ, ਉਸ ਗਰਾਊਂਡ 'ਚ ਛੱਡ ਕੇ ਜਾਈਏ। ਬਹੁਤ ਵਧੀਆ ਮਾਹੌਲ ਹੈ। ਕੁੜੀਆਂ, ਬੱਚੇ, ਮੁੰਡੇ, ਛੋਟੇ ਬੱਚੇ, ਬੜੇ ਬੱਚੇ ਬੜੇ ਵਧੀਆ ਪ੍ਰੈਕਟਿਸ ਕਰ ਰਹੇ। ਕਈ ਬੱਚੇ ਫੌਜ 'ਚ ਚਲ ਗਏ, ਕਈ ਪੁਲਿਸ 'ਚ ਚਲ ਗਏ, ਕਈ ਕਬੱਡੀ ਨੈਸ਼ਨਲ ਸਟਾਈਲ 'ਚ ਬੜੇ ਬੜੇ ਮੈਡਲ ਲੈ ਕੇ ਆਏ ਹੈ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਕਿਸੇ ਨਾ ਕਿਸੇ ਬਹਾਨੇ ਗਰਾਊਂਡ ਨਾਲ ਜੁੜੀਏ। ਇੱਥੇ ਆ ਸਕਦੇ, ਇੱਥੇ ਪ੍ਰੈਕਟਿਸ ਕਰੋ, ਆਪਣੇ ਪਿੰਡਾਂ 'ਚ ਕਰ ਸਕਦੇ, ਪਿੰਡਾਂ 'ਚ ਕਰੋ। ਤੇ ਇਦਾਂ ਦੀਆਂ ਅਕੈਡਮੀਆਂ ਹੋਰ ਵੀ, ਜੇ ਕੋਈ ਸਮਾਜ ਸੇਵੀ ਵਧੀਆ ਬੰਦਾ ਹੈ, ਜਿਹਦੇ ਕੋਲ ਪ੍ਰਮਾਤਮਾ ਨੇ ਸਮਰੱਥਾ ਬਖਸ਼ੀ ਹੈ, ਉਹ ਵੀ ਇਹੋ ਜਿਹੀਆਂ ਅਕੈਡਮੀਆਂ ਖੋਲਣ, ਤਾਂ ਜੋ, ਕਿਉਂਕਿ ਇੱਥੇ ਸਾਰੇ ਬੱਚੇ ਨਹੀਂ ਆ ਸਕਦੇ, ਸਵੇਰੇ ਆਣਾ, ਸ਼ਾਮ ਨੂੰ ਆਣਾ ਬੜਾ ਔਖਾ ਹੈ। ਕੋਈ ਨੰਗਲ ਖੋਲੇ, ਕੋਈ ਨੂਰਪੁਰ ਬੇਦੀ ਖੋਲੇ, ਕੋਈ ਰੋਪੜ ਖੋਲੇ, ਪਿੰਡ ਪਿੰਡ ਅਕੈਡਮੀ ਖੋਲੀ ਜਾਵੇ, ਤਾਂ ਜੋ ਪੁਰਾਣਾ ਪੰਜਾਬ, ਜਿਹੜਾ ਯੋਧਿਆਂ ਦਾ ਪੰਜਾਬ ਹੈ, ਜਿਹੜਾ ਖੇਡਾਂ 'ਚ ਬੜੀਆਂ ਬੜੀਆਂ ਮੱਲਾਂ ਮਾਰਦਾ ਸੀ, ਉਦਾਂ ਦਾ ਪੰਜਾਬ ਅਸੀਂ ਦੁਬਾਰਾ ਲੈ ਕੇ ਆਈਏ। ਇਹੀ ਪਰਮਾਤਮਾ ਅੱਗੇ ਮੇਰੀ ਬੇਨਤੀ ਹੈ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਹੈ, ਬਲ ਬਖਸ਼ਿਓ ਤਾਂ ਜੋ ਬੱਚਿਆਂ ਦੀ ਇਵੇਂ ਹੀ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਸਾਡੇ ਬੱਚੇ ਖੇਡਣ ਆਉਂਦੇ ਆ ਭਾਈ Hari Singh Nalwa ਅਕੈਡਮੀ ਦੇ ਵਿੱਚ, ਤੇ ਇੱਥੇ ਬਹੁਤ ਵਧੀਆ ਮਾਹੌਲ ਆ ਬੱਚਿਆਂ ਦੇ ਲਈ। ਬੱਚੇ ਜਿੱਦਾਂ ਫੋਨਾਂ ਤੋਂ ਦੂਰ ਰਹਿੰਦੇ ਇੱਥੇ, ਨਸ਼ਿਆਂ ਤੋਂ ਬਹੁਤ ਜ਼ਿਆਦਾ ਜਿੱਦਾਂ ਦੂਰੀ ਬਣਦੀ, ਕਿਉਂਕਿ ਬੱਚਿਆਂ ਦਾ ਜਿਹੜਾ ਧਿਆਨ ਆ ਖੇਡਾਂ ਵੱਲ ਜਾਂਦਾ। ਤੇ ਬਹੁਤ ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਬੱਚੇ ਜਿਹੜੇ ਆਪਣਾ ਮਿਹਨਤ ਨਾਲ ਖੇਡ ਰਹੇ ਆ ਤੇ ਬਹੁਤ ਵਧੀਆ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਇੱਥੇ। ਤੇ ਇੰਨੀ ਬੇਨਤੀ ਬਸ।
ਸਰਦਾਰ Hari Singh Nalwa ਅਕੈਡਮੀ ਹੈ, ਤੁਹਾਡੇ ਬੱਚੇ ਵੀ ਇੱਥੇ ਆਉਂਦੇ ਆ, ਕਿੰਨੇ ਟਾਈਮ ਤੋਂ ਆਉਂਦੇ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ?
ਮੇਰੇ ਬੱਚੇ 1 ਸਾਲ ਹੋ ਗਏ ਜੀ ਆਉਂਦਿਆਂ ਨੂੰ। ਬਹੁਤ ਹੀ ਵਧੀਆ, ਮਹਾਰਾਜ ਦੀ ਕਿਰਪਾ ਨਾਲ ਇੱਥੇ ਇੱਦਾਂ ਦਾ ਪ੍ਰੋਗਰਾਮ ਸਾਡੇ ਅਨੰਦਪੁਰ ਦੇ ਵਿੱਚ ਸ਼ੁਰੂਆਤ ਬਹੁਤ ਹੀ ਵਧੀਆ ਕੀਤੀ। ਨਹੀਂ ਇੱਥੇ ਹੈ ਅਨੰਦਪੁਰ ਸਾਹਿਬ ਕਿੱਥੇ ਸੀ ਇਹੋ ਜਿਹੀਆਂ ਗੱਲਾਂ। ਇਹ ਤਾਂ ਇਹਨਾਂ ਦੀ ਸਰਪੰਚ ਸਾਹਿਬ ਦੀ ਕਿਰਪਾ ਦੇ ਨਾਲ ਇਹ ਕਾਰਜ ਹੋ ਗਿਆ ਤੇ ਬਹੁਤ ਹੀ ਵਧੀਆ ਹੈ। ਤੇ ਬੱਚੇ ਮੇਰੇ ਦੋਏ ਆਂਦੇ ਪੋਤੇ, ਇੱਥੇ ਆ ਕੇ ਆਪਣਾ ਖੇਡਦੇ ਤੇ ਕਬੱਡੀ ਹਰੇਕ ਚੀਜ਼ ਹੈ, ਆਰਾਮ ਹੈ, ਹਰੇਕ ਗੱਲ ਦਾ ਖੁਸ਼ੀ ਗੱਲ ਦੀ ਉਹ ਨਹੀਂ ਹੈ ਤੇ ਬਹੁਤ ਹੀ ਵਧੀਆ ਮਹਾਰਾਜ ਦੀ ਕਿਰਪਾ ਹੈ।
ਸਾਡੇ ਮਹਾਰਾਜ ਜੀ ਇਹ ਵਿਚਾਰ ਨੇ ਕਿ ਇਹਦੇ ਨਾਲ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ ਏ ਤੇ ਇੱਕ ਬਹੁਤ ਵਧੀਆ ਪ੍ਰਬੰਧ ਕੀਤਾ ਏ ਆਪਣੇ ਕਲੋਤਾ ਸਾਹਿਬ ਸਰਪੰਚ ਸਾਹਿਬ ਨੇ, ਇਹ ਬਹੁਤ ਵਧੀਆ ਪ੍ਰਬੰਧ ਕੀਤਾ ਏ ਬੱਚਿਆਂ ਵਾਸਤੇ। ਤੇ ਇਹਦੇ ਨਾਲ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੋਰ ਵੀ ਸਹਿਯੋਗ ਦੇ ਕੇ ਇਹ ਜਗ੍ਹਾ ਨੂੰ, ਇਹ ਕਲੱਬ ਨੂੰ ਤਰੱਕੀ ਦੇਣੀ ਚਾਹੀਦੀ ਏ ਕਿ ਜਿਹੜੀ ਆਸਿਓਂ ਪਾਸਿਓਂ ਬੱਚੇ ਦੂਰੋਂ ਨੇੜਿਓਂ ਸਾਰੇ ਬੱਚੇ ਇੱਥੇ ਆਉਣ ਤੇ ਆਪਣਾ ਭਵਿੱਖ ਬਣਾਉਣ, ਨਸ਼ਿਆਂ ਤੋਂ ਦੂਰ ਰਹਿਣ, ਮੋਬਾਈਲਾਂ ਤੋਂ ਦੂਰ ਰਹਿਣ ਤੇ ਇੱਥੇ ਆਪਦੀ ਕਸਰਤ ਕਰਨ, ਜ਼ੋਰ ਕਰਨ ਮਹਾਰਾਜ ਜੀ। ਤੇ ਅਸੀਂ ਇਸ ਕੰਮ ਦੇ ਵਿੱਚ ਬਹੁਤ ਖੁਸ਼ ਹਾਂ ਜੀ, ਇਹ ਕੰਮ ਹੋਣਾ ਚਾਹੀਦਾ।